ਚੌਵੀ Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਸ਼ਹੀਦ ਕੁਲਦੀਪ ਸਿੰਘ ਫੌਜੀ ਦਾ ਪੂਰੇ ਮਾਨ ਸਨਮਾਨਾਂ ਨਾਲ ਉਸਦੇ ਜੱਦੀ ਪਿੰਡ ਬੁਰਜ ਵਿਖੇ ਕੀਤਾ ਗਿਆ ਅੰਤਿਮ ਸੰਸਕਾਰ। ਦੱਸ ਦਈਏ ਕਿ ਬੀਤੇ ਦਿਨੀ ਜੰਮੂ ਵਿਖੇ ਤੈਨਾਤ ਪਿੰਡ ਬੁਰਜ ਦੇ ਜਵਾਨ ਕੁਲਦੀਪ ਸਿੰਘ ਦੀ ਡਿਊਟੀ ਦੌਰਾਨ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ, ਜਿਸ ਦਾ ਕਿ ਅੱਜ ਉਸਦੇ ਜੱਦੀ ਪਿੰਡ ਬੁਰਜ ਵਿਖੇ ਉਸਦੀ ਮ੍ਰਿਤਕ ਦੇਹ ਪਹੁੰਚੀ ਤੇ ਸ਼ਹੀਦ ਕੁਲਦੀਪ ਸਿੰਘ ਦਾ ਪੂਰੇ ਸਰਕਾਰੀ ਮਾਨ ਸਨਮਾਨਾਂ ਨਾਲ ਕੀਤਾ ਗਿਆ ਅੰਤਿਮ ਸੰਸਕਾਰ। ਕੁਲਦੀਪ ਸਿੰਘ ਦੀ ਮ੍ਰਿਤਕ ਦੇਹ ਨੂੰ ਉਸਦੇ ਪਿਤਾ ਅਤੇ ਕੁਲਦੀਪ ਸਿੰਘ ਦੇ ਪੁੱਤਰ ਵੱਲੋਂ ਅਗਨੀ ਭੇਟ ਦਿੱਤੀ ਗਈ ਅਤੇ ਇਸ ਮੌਕੇ ਤੇ ਸਾਰੇ ਹੀ ਪਿੰਡ ਵਾਸੀ ਸ਼ਮਸ਼ਾਨ ਘਾਟ ਵਿੱਚ ਮੌਜੂਦ ਸੀ ਅਤੇ ਹਰ ਇੱਕ ਦੀ ਅੱਖ 'ਚ ਨਮ ਸੀ। ਪਰਿਵਾਰ ਅਤੇ ਪਿੰਡ ਵਾਸੀਆਂ ਨੂੰ ਜਿੱਥੇ ਕੁਲਦੀਪ ਸਿੰਘ ਦੀ ਸ਼ਹਾਦਤ ਤੇ ਬਹੁਤ ਫਖਰ ਮਹਿਸੂਸ ਹੋ ਰਿਹਾ ਸੀ, ਉੱਥੇ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਰੋਸ ਵੀ ਵੇਖਣ ਨੂੰ ਮਿਲਿਆ, ਕਿਉਂਕਿ ਪਰਿਵਾਰ ਮੁਤਾਬਿਕ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਮੌਕੇ ਤੇ ਹਾਜ਼ਰ ਤੇ ਜ਼ਰੂਰ ਹੋਏ ਸਨ, ਪਰ ਉਹਨਾਂ ਵੱਲੋਂ ਨਾ ਤਾਂ ਪਰਿਵਾਰ ਨੂੰ ਹਮਦਰਦੀ ਜਤਾਈ ਗਈ, ਨਾ ਹੀ ਪਰਿਵਾਰ ਨੂੰ ਕੋਈ ਸਰਕਾਰੀ ਸਹੂਲਤ ਦੇਣ ਦੀ ਗੱਲ ਕੀਤੀ ਗਈ ਅਤੇ ਬਿਨਾਂ ਅਫਸੋਸ ਕੀਤਿਆਂ ਹੀ ਵਾਪਸ ਚਲੇ ਗਏ ਨੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਏ ਸੀ ਡੀਸੀ ਸਾਹਿਬ ਆਏ, ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ?
ਨਹੀਂ, ਮੇਰੀ ਗੱਲ ਨਹੀਂ ਹੋਈ।
ਤੁਹਾਡੀ ਗੱਲ ਉਹਨਾਂ ਕੋਈ ਗੱਲ ਨਹੀਂ ਤੁਹਾਡੇ ਨਾਲ ਕੀਤੀ?
ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੈਂ ਮਿਲੀ ਹਾਂ ਬਸ।
ਉਹ ਸਿਰਫ ਆਏ ਆ, ਆਏ ਡੀਸੀ ਸਾਹਿਬ ਆਏ ਆ ਤੇ ਸਰ-
ਸਰਕਾਰ ਦਾ ਨੁਮਾਇੰਦਾ ਹੋਰ ਕੋਈ ਆਇਆ ਜੀ?
ਹੋਰ ਕੋਈ ਆਇਆ ਕੋਈ?
ਨਹੀਂ, ਫੋਨ ਹੀ ਆਇਆ ਬਸ, ਕੋਈ ਗੱਲ ਨਹੀਂ ਹੋਈ।
ਤੁਹਾਨੂੰ ਤੁਹਾਨੂੰ ਫਖਰ ਹੈਗਾ ਤੁਹਾਡੇ ਪਤੀ ਦੀ ਸ਼ਹਾਦਤ ਤੇ?
ਪਤੀ ਤੇ ਫਖਰ ਹੈ, ਸ਼ਹੀਦ ਦੇਸ਼ ਲਈ ਸ਼ਹੀਦ ਹੋਇਆ।
ਨਾਲੇ ਇਹਨੂੰ ਪੁੱਛ।
ਰੁਕੋ, ਇੱਕ ਮਿੰਟ ਖਲੋ ਜਾਓ।
ਦੇਸ਼ ਲਈ ਸ਼ਹੀਦ ਹੋਇਆ ਅਮਰ।
ਸਰ ਇਹ ਨੀ ਥੋੜਾ, ਹਾਂਜੀ ਮੈਨੂੰ ਜੀ ਸਰ, ਅੰਤਿਮ ਸੰਸਕਾਰ ਡੀਸੀ ਸਾਹਿਬ ਆਏ ਸੀ ਸਰ, ਡੀਸੀ ਸਾਹਿਬ ਆਏ ਸੀ, ਇਹਨਾਂ ਨੂੰ ਫੈਮਿਲੀ ਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ। ਇਹਨਾਂ ਨੂੰ ਵੀ ਪਤਾ ਹੁੰਦਾ ਕਿ ਡੀਸੀ ਸਾਹਿਬ ਆਏ ਆ, ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਆ ਕਿ ਡੀਸੀ ਆਇਆ, ਤੇ ਇਹਨਾਂ ਨੂੰ ਨਹੀਂ ਪਤਾ ਕਿਸੇ ਕੋਈ ਕਹਦੇ ਬਾਂਹ ਖੜੀ ਕਰਕੇ ਵੀ ਡੀਸੀ ਆਇਆ ਆ। ਉਹ ਸਿਰਫ ਆਪਣਾ ਆਏ ਆ, ਉਹ ਆ ਕੇ ਤੇ ਸ਼ਕਲ ਵਿਖਾ ਕੇ ਤੇ ਉਹ ਗਏ ਡੀਸੀ ਸਾਹਿਬ। ਡੀਸੀ ਸਾਹਿਬ ਨੇ ਘਰ ਵਾਲਿਆਂ ਨੂੰ ਮਿਲਣਾ ਚਾਹੀਦਾ ਸੀ ਡੀਸੀ ਸਾਹਿਬ ਨੂੰ। ਡੀਸੀ ਸਾਹਿਬ ਨੂੰ ਉਹਨਾਂ ਦੀ ਸ਼ਹੀਦ ਜਿਹੜਾ ਕੁਲਦੀਪ ਸਿੰਘ ਆ ਉਹਦੀ ਘਰ ਦੀ ਨੂੰ ਮਿਲਣਾ ਚਾਹੀਦਾ ਸੀ, ਉਹਨਾਂ ਦੇ ਬੱਚਿਆਂ ਨੂੰ ਮਿਲਣਾ ਚਾਹੀਦਾ ਸੀ, ਇਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਸੀ ਵੀ ਤੁਹਾਡੇ ਪਰਿਵਾਰ ਨੇ, ਪਤੀ ਦੇਵਤੇ ਨੇ ਐਡੇ ਤਕੜਾ ਕੁਰਬਾਨੀ ਦਿੱਤੀ ਆ ਤੇ ਤੁਸੀਂ ਉਹਨਾਂ ਨੂੰ ਉਹ ਮਿਲ ਕੇ ਨਹੀਂ ਗਏ। ਕੀ ਆ ਜੀ, ਤੁਹਾਨੂੰ ਕੋਈ ਮਿਲ ਕੇ ਗਿਆ ਇੱਥੇ? ਡੀਸੀ ਸਾਹਿਬ ਆਏ, ਮਿਲ ਕੇ ਗਏ? ਦੱਸੋ ਸਰ।
ਅਸੀਂ ਸਰ ਮੰਗ ਕੋ ਇਹੋ ਕਰਦੇ ਆ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਕੋ ਕਿ ਉਹਨਾਂ ਨੂੰ ਜਿਹੜਾ ਉਹਨਾਂ ਦੀ ਗ੍ਰਾਂਟ ਵਗੈਰਾ ਜਿਹੜੀ ਉਹਨਾਂ ਦੀ ਆਉਂਦੀ ਆ, ਉਹ ਇਹਨਾਂ ਨੂੰ ਮਿਲਣੀ ਚਾਹੀਦੀ ਆ। ਜੋ ਵੀ ਹੱਕ ਇਹਨਾਂ ਦਾ ਬਣਦਾ ਸਰ, ਉਹ ਇਹਨਾਂ ਨੂੰ ਮਿਲਣਾ ਚਾਹੀਦਾ। ਬੱਚੇ ਬਹੁਤ ਛੋਟੇ ਆ ਇਹਨਾਂ ਦੇ, ਬੱਚੇ ਬਹੁਤ ਛੋਟੇ ਆ। ਜੋ ਇਹਨਾਂ ਦੀ ਸੱਸ ਜੀ ਆ, ਸਹੁਰਾ ਸਾਹਿਬ ਆ, ਉਹ ਸਰ ਉਹ ਥੋੜੇ ਬਹੁਤ ਬਿਮਾਰ ਰਹਿੰਦੇ ਆ। ਉਹਨਾਂ ਨੂੰ ਸਰ ਮਾਤਾ ਵੀ ਬਿਮਾਰ ਰਹਿੰਦੀ ਆ, ਇਹਨਾਂ ਦਾ ਪਿਤਾ ਵੀ ਜਿਹੜਾ ਸਹੁਰਾ ਸਾਹਿਬ ਆ ਉਹ ਵੀ ਬਹੁਤ ਬਿਮਾਰ ਰਹਿੰਦਾ ਆ। ਉਹਨਾਂ ਦੀ ਡੇਲੀ ਦਵਾਈ ਚੱਲਦੀ ਸਰ। ਇਹ ਇਹਨਾਂ ਨੂੰ ਸਰ ਕੋਈ ਆਇਆ, ਉਹ ਡੀਸੀ ਸਾਹਿਬ ਆਇਆ, ਇਹਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ ਕਿ ਤੁਸੀਂ ਮਤਲਬ ਕਿ ਕੁਰਬਾਨੀ ਦਿੱਤੀ ਆ, ਸ਼ਹਾਦਤ ਦਿੱਤੀ, ਬਹੁਤ ਵਧੀਆ ਕੀਤਾ ਆ ਹਰਮਦੀ। ਹਾਂਜੀ, ਬਿਲਕੁਲ ਬਿਲਕੁਲ। ਡੀਸੀ ਸਾਹਿਬ ਸਰ ਗਲਤੀ ਕਰਕੇ ਗਏ, ਮਿਲ ਕੇ ਨਹੀਂ ਗਏ ਸਰ। ਸਰ ਨਾ ਮੰਤਰੀ, ਨਾ ਕੋਈ ਐਮਪੀ ਆਇਆ ਤੇ ਨਾ ਕੋਈ ਮੁੱਖ ਮੰਤਰੀ ਸਾਹਿਬ ਆਏ ਆ। ਨਹੀਂ ਸਰ, ਕੋਈ ਨਹੀਂ ਆਇਆ ਸਰ ਇੱਥੇ। ਬਿਲਕੁਲ ਆਉਣਾ ਚਾਹੀਦਾ ਸੀ ਸਰ, ਬਿਲਕੁਲ ਆਉਣਾ ਚਾਹੀਦਾ ਸਰ ਉਹਨਾਂ ਨੂੰ ਸਰ ਭਗਵੰਤ ਮਾਨ।
ਸਾਰੇ ਇਦਾਂ ਦਾ ਛੋਟਾ ਬਹੁਤ ਬੇਟਾ ਵਾ, ਉਹਦੀ ਪੜ੍ਹਾਈ ਚਾਹੀਦੀ ਆ, ਇਹਨੂੰ ਨੌਕਰੀ ਚਾਹੀਦੀ ਆ। ਗੁੜੀਆ ਇਹ ਗੁੱਡੀ ਵੀ ਗੁੱਡੀ ਵੀ ਆ, ਗੁੱਡੀ ਵੀ ਛੋਟੀ ਆ, ਉਹਨਾਂ ਦੀ ਪੜ੍ਹਾਈ ਵੀ ਇਹ ਇਹ ਸਰਕਾਰ ਦੇ ਦਵੇ, ਠੀਕ ਹੈ ਨਾ? ਤੇ ਉਹਦੇ ਬੱਚਿਆਂ ਨੂੰ ਨੌਕਰੀ ਵੀ ਚਾਹੀਦੀ ਆ। ਅਸੀਂ ਇਹ ਇਹ ਮੰਗ ਚਾਹੇ ਅਸੀਂ ਚਾਹੁੰਦੇ ਆ, ਸਾਡੀ ਬੱਚੀ ਆ, ਮੇਰੀ ਬੱਚੀ ਆ।
ਤੁਹਾਡਾ ਨਾਂ ਕੀ ਮਾਤਾ ਜੀ?
ਮੇਰਾ ਗੁਰਮੀਤ ਕੌਰ, ਮੈਂ ਇਹਨਾਂ ਦੀ ਚਾਚੀ ਆ।
ਮੇਰਾ ਨਾਮ ਹਰਮੀਤ ਸਿੰਘ, ਸਾਬਕਾ ਸਰਪੰਚ ਪਿੰਡ ਬੁਰਜ ਇੱਕ ਸੌ ਉਣਹੱਤਰ। ਗੱਲ ਹੈ ਜੀ, ਬਹੁਤ ਹੀ ਦੁਖਦਾਈ ਘਟਨਾ ਹੋਈ ਆ ਜਿਹੜੀ ਇਹ ਸਾਡੇ ਨਗਰ ਦਾ ਇੱਕ ਜਿਹੜਾ ਆਪਣਾ ਸਿੰਘ ਆ, ਸ਼ਹੀਦ ਹੋ ਗਿਆ ਜੀ। ਇਹ ਬਹੁਤ ਹੀ ਮਾੜੀ ਗੱਲ ਹੈ। ਵੇਖੋ, ਇਹਦੇ ਬਾਪ ਨੇ ਇਹਨਾਂ ਨੂੰ ਤਿੰਨ ਜਾਣੇ ਫੌਜ ਦੇ ਵਿੱਚ ਭਰਤੀ, ਉਹਨੇ ਆਪਣੀ ਦਿਹਾੜੀ ਦੱਪਾ ਕਰਕੇ, ਮਜ਼ਦੂਰੀ ਕਰਕੇ ਇਹਨਾਂ ਨੂੰ ਪਾਲ ਕੇ ਤਿੰਨ ਜਾਣੇ ਵੇਖੋ ਫੌਜ ਦੇ ਵਿੱਚ ਭਰਤੀ ਕਰਾਉਣੇ ਬਹੁਤ ਵੱਡੀ ਗੱਲ ਹੈ ਇੱਕ ਮਜ਼ਦੂਰ ਦੇ ਵਾਸਤੇ, ਮਜ਼ਦੂਰ ਦਾ ਪੁੱਤ ਆ। ਬਾਕੀ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਸ਼ਹੀਦ ਐਲਾਨ ਕੇ ਜੋ ਇਹਦੀਆਂ ਬਣਦੀਆਂ ਨੇ, ਜੋ ਵੀ ਇਹਦੇ ਬੈਨੀਫਿਟ ਬਣਦੇ ਆ। ਡੀ ਸਾਹਿਬ ਆਏ ਸੀ, ਉਹ ਪਤਾ ਨਹੀਂ ਕਿਉਂ ਨਹੀਂ ਕਹਿ ਗਏ, ਐਲਾਨ ਕਰਕੇ ਜਾਣਾ ਚਾਹੀਦਾ ਸੀ। ਇਸ ਗੱਲ ਦਾ ਪਰਿਵਾਰ ਨੂੰ ਦੁੱਖ ਆ ਕਿ ਸਾਨੂੰ ਕਹਿ ਕੇ ਨਹੀਂ ਗਏ ਵੀ ਜੋ ਪੰਜਾਬ ਸਰਕਾਰ ਦੀ ਮਾਲੀ ਸਹਾਇਤਾ ਬਣਦੀ ਸੀ, ਇਹ- ਇਹਦੀ ਕਰਨੀ ਚਾਹੀਦੀ। ਮੇਰਾ ਨਾਮ ਹਰਮੀਤ ਸਿੰਘ, ਸਾਬਕਾ ਸਰਪੰਚ ਪਿੰਡ ਬੁਰਜ ਇੱਕ ਸੌ ਉਣਹੱਤਰ। ਗੱਲ ਹੈ ਜੀ, ਬਹੁਤ ਹੀ ਦੁਖਦਾਈ ਘਟਨਾ ਹੋਈ ਆ ਜਿਹੜੀ ਇਹ ਸਾਡੇ ਨਗਰ ਦਾ ਇੱਕ ਜਿਹੜਾ ਆਪਣਾ ਸਿੰਘ ਆ, ਸ਼ਹੀਦ ਹੋ ਗਿਆ ਜੀ। ਇਹ ਬਹੁਤ ਹੀ ਮਾੜੀ ਗੱਲ ਹੈ। ਵੇਖੋ, ਇਹਦੇ ਬਾਪ ਨੇ ਇਹਨਾਂ ਨੂੰ ਤਿੰਨ ਜਾਣੇ ਫੌਜ ਦੇ ਵਿੱਚ ਭਰਤੀ, ਉਹਨੇ ਆਪਣੀ ਦਿਹਾੜੀ ਦੱਪਾ ਕਰਕੇ, ਮਜ਼ਦੂਰੀ ਕਰਕੇ ਇਹਨਾਂ ਨੂੰ ਪਾਲ ਕੇ ਤਿੰਨ ਜਾਣੇ ਵੇਖੋ ਫੌਜ ਦੇ ਵਿੱਚ ਭਰਤੀ ਕਰਾਉਣੇ ਬਹੁਤ ਵੱਡੀ ਗੱਲ ਹੈ ਇੱਕ ਮਜ਼ਦੂਰ ਦੇ ਵਾਸਤੇ, ਮਜ਼ਦੂਰ ਦਾ ਪੁੱਤ ਆ। ਬਾਕੀ ਅਸੀਂ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਸ਼ਹੀਦ ਐਲਾਨ ਕੇ ਜੋ ਇਹਦੀਆਂ ਬਣਦੀਆਂ ਨੇ, ਜੋ ਵੀ ਇਹਦੇ ਬੈਨੀਫਿਟ ਬਣਦੇ ਆ। ਡੀ ਸਾਹਿਬ ਆਏ ਸੀ, ਉਹ ਪਤਾ ਨਹੀਂ ਕਿਉਂ ਨਹੀਂ ਕਹਿ ਗਏ, ਐਲਾਨ ਕਰਕੇ ਜਾਣਾ ਚਾਹੀਦਾ ਸੀ। ਇਸ ਗੱਲ ਦਾ ਪਰਿਵਾਰ ਨੂੰ ਦੁੱਖ ਆ ਕਿ ਸਾਨੂੰ ਕਹਿ ਕੇ ਨਹੀਂ ਗਏ ਵੀ ਜੋ ਪੰਜਾਬ ਸਰਕਾਰ ਦੀ ਮਾਲੀ ਸਹਾਇਤਾ ਬਣਦੀ ਸੀ, ਇਹ- ਇਹਦੀ ਕਰਨੀ ਚਾਹੀਦੀ।